ਇਸ ਗਿਆਨੀ ਨੂੰ ਤਾਂ ਤੁਸੀਂ ਸਭ ਨੇ ਪਛਾਣ ਹੀ ਲਿਆ ਹੋਵੇਗਾ, ਜਿਸ ਨੇ ਗੌਰੀ ਨਾਮ ਦੀ ਇਸ ਕੁੜੀ ਦੀਆਂ ਗਲਤ ਵੀਡੀਓਜ਼ ਤੇ ਫੋਟੋਜ਼ ਲੀਕ ਕੀਤੀਆਂ ਸਨ। ਹੁਣ ਇਸ ਮਾਮਲੇ ਵਿੱਚ ਇੱਕ ਵੱਡਾ ਮੋੜ ਆਇਆ ਹੈ। ਪ੍ਰਭ ਨਾਮ ਦੇ ਇਸ ਮੁੰਡੇ ਨੇ ਅੱਜ ਲਾਈਵ ਆ ਕੇ ਸਾਰੀ ਸੱਚਾਈ ਦੱਸ ਦਿੱਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪ੍ਰਭ ਨੇ ਆਪਣੇ ਇੰਸਟਾਗ੍ਰਾਮ ਤੇ ਸਟੋਰੀ ਪਾ ਕੇ ਕਿਹਾ ਸੀ ਕਿ ਸੱਚਾਈ ਤੁਹਾਡੇ ਮੂਹਰੇ ਆ ਜਾਣੀ, ਪਹਿਲਾਂ ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਪਰ ਹੁਣ ਪਾਣੀ ਸਿਰ ਉੱਤੋਂ ਲੰਘ ਗਿਆ, ਹੁਣ ਸਾਰਾ ਸੱਚ ਦੱਸਾਂਗਾ, ਕਰ ਲਓ ਜਿੰਨਾ ਬਦਨਾਮ ਕਰਨਾ, ਕਿਸੇ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਣਾ, ਸੱਚ ਮੂਹਰੇ ਤੁਹਾਡੇ ਆ ਜਾਣਾ, ਕਮਿੰਗ ਸੂਨ। ਇਸ ਤੋਂ ਕੁਝ ਘੰਟੇ ਬਾਅਦ ਪ੍ਰਭ ਨੇ ਸਾਰੀ ਸੱਚਾਈ ਲੋਕਾਂ ਮੂਹਰੇ ਰੱਖ ਦਿੱਤੀ। ਉਸਨੇ ਕਿਹਾ, ਓਕੇ ਸੋ ਮੈਂ ਹੁਣ ਤੁਹਾਨੂੰ ਸੱਚ ਦੱਸਦਾ। ਪ੍ਰਭ ਸਤਾਰਾਂ ਸਾਲਾਂ ਦਾ ਸੀ ਤੇ ਗੁਰਮਨ ਉੱਨੀ ਸਾਲਾਂ ਦੀ ਸੀ ਜਦੋਂ ਇਹਨਾਂ ਦਾ ਰਿਲੇਸ਼ਨਸ਼ਿਪ ਸ਼ੁਰੂ ਹੋਇਆ। ਪ੍ਰਭ ਕੈਨੇਡਾ ਦਾ ਬੋਰਨ ਆ, ਇੰਡੀਆ ਆਇਆ ਕਿਉਂਕਿ ਇਹਨਾਂ ਦਾ ਖੇਤੀਬਾੜੀ ਦਾ ਬਹੁਤ ਕੰਮ ਆ। ਪ੍ਰਭ ਤੇ ਗੁਰਮਨ ਦੀ ਗੱਲ ਸ਼ੁਰੂ ਹੋਈ ਤੇ ਸਭ ਕੁਝ ਬਹੁਤ ਵਧੀਆ ਸੀ, ਇੱਕ ਦੂਜੇ ਦੇ ਘਰਦਿਆਂ ਨੂੰ ਵੀ ਮਿਲ ਲਏ। ਫਿਰ ਕੁੜੀ ਦੀ ਬੈਸਟ ਫਰੈਂਡ ਨੇ ਦੱਸਿਆ ਪ੍ਰਭ ਨੂੰ ਕਿ ਗੁਰਮਨ ਚੀਟ ਕਰ ਰਹੀ ਆ, ਉਹ ਮੁੰਡਾ ਹੈਗਾ ਅੰਮ੍ਰਿਤਸਰ ਦਾ, ਉਹਦਾ ਨਾਮ ਡੈਸ਼ਵਿੰਦਰ ਆ। ਉਸ ਮੁੰਡੇ ਨੂੰ ਵੀ ਨਹੀਂ ਪਤਾ ਸੀ ਕਿ ਗੁਰਮਨ ਪ੍ਰਭ ਨਾਲ ਆ, ਸੋ ਗੁਰਮਨ ਦੋਨੀ ਮੁੰਡਿਆਂ ਤੇ ਚੀਟ ਕਰ ਰਹੀ ਸੀ ਤੇ ਗੁਰਮਨ ਦੀ ਬੈਸਟ ਫਰੈਂਡ ਨੇ ਸਾਰੇ ਪ੍ਰੂਫ ਭੇਜਤੇ, ਜੋ ਵੀ ਮੈਸੇਜ ਸੀ, ਫੋਟੋਆਂ ਸੀ। ਉਦੋਂ ਹਜ਼ੂਰ ਸਾਹਿਬ ਗਿਆ ਸੀ ਜਦੋਂ ਪਤਾ ਲੱਗਾ। ਫਿਰ ਪ੍ਰਭ ਨੇ ਫੋਨ ਕੀਤਾ ਗੁਰਮਨ ਦੇ ਡੈਡੀ ਨੂੰ, ਉਹਦੇ ਡੈਡੀ ਨਾਲ ਬਹੁਤ ਗੱਲਾਂ ਹੋਈਆਂ ਤੇ ਉਹਦਾ ਡੈਡੀ ਕਹਿੰਦਾ ਮੈਨੂੰ ਤੂੰ ਆ ਕੇ ਮਿਲੀ। ਹੁਣ ਓਬਵੀਅਸਲੀ ਪ੍ਰਭ ਨੂੰ ਗੁੱਸਾ ਸੀ ਤੇ ਉਹ ਹਜ਼ੂਰ ਸਾਹਿਬ ਤੋਂ ਆ ਕੇ ਸਿੱਧਾ ਘਰੇ ਚੱਲ ਗਿਆ। ਚੈਟਸ ਸਾਰੀਆਂ ਫੇਕ ਸੀ, ਉਹ ਇਕੱਲੀ ਵੌਇਸ ਰਿਕਾਰਡਿੰਗ ਸੱਚ ਸੀ। ਇੰਦਰ ਗੁਰਮਨ ਦਾ ਐਕਸ ਬੁਆਏਫਰੈਂਡ ਆ, ਉਹਨੂੰ ਦੋ ਕੁ ਸਾਲ ਹੋ ਗਏ ਬ੍ਰੇਕਅਪ ਕੀਤੇ ਨੂੰ। ਜਿਹੜੀਆਂ ਵੀਡੀਓਜ਼ ਲੀਕ ਹੋਈਆਂ ਨੇ ਉਹ ਕਾਫੀ ਪੁਰਾਣੀਆਂ ਨੇ ਉਹਦੇ ਪਹਿਲੇ ਬੁਆਏਫਰੈਂਡ ਦੇ ਨਾਲ। ਜਿਸਨੇ ਲੀਕ ਕੀਤੀਆਂ ਉਹ ਯੂਕੇ ਬੈਠਾ, ਉਹਦਾ ਨਾਮ ਡੈਸ਼ ਤੇ ਗੁਰਮਨ ਅਤੇ ਪ੍ਰਭ ਦਾ ਕੇਸ ਚੱਲ ਰਿਹਾ। ਪੁਲਿਸ ਨੇ ਗੁਰਮਨ ਦਾ ਫੋਨ ਚੈੱਕ ਕੀਤਾ, ਉਹਦੇ 'ਚੋਂ ਬਹੁਤ ਗਲਤ ਚੀਜ਼ਾਂ ਨਿਕਲੀਆਂ ਤੇ ਗੁਰਮਨ ਇਸ ਟਾਈਮ ਕੇਸ ਹਾਰ ਰਹੀ ਆ, ਤਾਂ ਕਰਕੇ ਇਹਨਾਂ ਸਭ ਨੇ ਵੀਡੀਓ ਬਣਾਈ ਆ। ਕੁੜੀ ਦੇ ਘਰ ਦੇ ਫੋਰਸ ਕਰਦੇ ਸੀ ਮੁੰਡੇ ਨੂੰ ਕਿ ਛੇਤੀ ਵਿਆਹ ਦੀ ਗੱਲ ਕਰ ਤੇ ਪ੍ਰਭ ਘਰੇ ਆ ਕੇ ਰੋਂਦਾ ਰਿਹਾ। ਪ੍ਰਭ ਮਾਈਨਰ ਸੀਗਾ ਅਤੇ ਇਹ ਗੱਲ ਕੁੜੀ ਨੂੰ ਵੀ ਪਤਾ ਹੋਣੀ ਚਾਹੀਦੀ ਆ ਕਿ ਸਹੀ ਆ ਤੇ ਕੌਣ ਗਲਤ, ਸੋ ਮੁੰਡੇ ਨੂੰ ਬਦਨਾਮ ਨਾ ਕਰੋ, ਨਾ ਹੀ ਕੁੜੀ ਨੂੰ। ਤਾਂ ਹੁਣ ਤੁਸੀਂ ਕਮੈਂਟਾਂ ਵਿੱਚ ਦੱਸੋ ਕਿ ਤੁਹਾਨੂੰ ਕੌਣ ਸਹੀ ਲੱਗਦਾ ਹੈ ਤੇ ਕੌਣ ਗਲਤ, ਤੇ ਧੰਨਵਾਦ।